Nukkria da Shokeen channel ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਅੱਜ ਮਿਲਾਉਂਦੇ ਤੁਹਾਨੂੰ ਆਪਣੇ ਜਾਨਵਰਾਂ ਨਾਲ। ਆਹ ਜੀ ਆਪਣੀ ਟੀਨਾ ਮੀਂਹ ਦਾ ਆਨੰਦ ਲੈਣ ਦੀ ਆ, ਮੀਂਹ ਪੈਣ ਦਿਆ ਮੱਠਾ ਮੱਠਾ। ਤੇ ਹੁਣ ਤੁਹਾਨੂੰ ਮਿਲਾਉਂਦੇ ਆਪਾਂ ਆਪਣੇ ਦੂਜੇ ਜਾਨਵਰਾਂ ਨਾਲ, ਉਹ ਅੰਦਰ ਆ। ਲਾਈਟ ਜਾਣ ਕਰਕੇ ਨਾ ਇੱਧਰ ਥੋੜ੍ਹਾ ਵਰਾਂਡੇ ਵਾਲੇ ਬੰਨੇ ਹਨੇਰਾ ਆ, ਤੇ ਇਸ ਕਰਕੇ ਤੁਹਾਨੂੰ ਘੋੜੀ ਮਾੜੀ ਮਾੜੀ ਦਿਸਦੀ ਹੋਣੀ ਆ ਹਨੇਰੇ 'ਚ। ਇਹ ਘੋੜੀ ਆਪਣੀ ਬਸ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਸੂਣ ਵਾਲੀ ਹੈ। ਆ ਨੇ ਜੀ ਆਪਣੇ ਉਨਾਹਠ ਗਿਆਰਾਂ। ਇਹ ਉਨਾਹਠ ਗਿਆਰਾਂ ਵਛੇਰਾ ਆਪਣਾ, ਥੋੜ੍ਹੇ ਦਿਨ ਹੀ ਹੋਏ ਇਹਨੂੰ ਆਏ ਨੂੰ ਘਰੇ। ਲਿੱਸਾ ਬਹੁਤ ਸੀਗਾ ਜਿੱਦਣ ਆਇਆ, ਹੁਣ ਤਾਂ ਚਲੋ ਵੇਖੋ ਵਾਹਿਗੁਰੂ ਦੀ ਕਿਰਪਾ ਆਈ, ਗੁਰੂ ਸਾਹਿਬ ਦੀ, ਕਾਇਮ ਹੋ ਗਿਆ। ਤੇ ਇੱਕ ਆ ਜੀ ਉਹ ਇਹਦੇ ਬੈਕ ਸਾਈਡ ਜਗਰਾਜ। ਇੱਧਰ ਆ ਪੁੱਤ, ਪਿੱਛੇ ਹੋ ਤੂੰ। ਆਇਆ ਜੀ ਜਗਰਾਜ, ਦੇਖੋ ਜਗਰਾਜ ਵੀ ਬਹੁਤ ਸੋਹਣਾ ਮਾਰਕਾ, ਮਾਰਵਾੜੀ ਵਛੇਰਾ ਬਹੁਤ ਚੰਗਾ। ਇਹ ਸਭ ਗੁਰੂ ਸਾਹਿਬ ਦੀ ਦੇਣ ਹੈ ਜੀ। ਵਛੇਰੀਆਂ ਆ ਗਈ ਆਪਣੀ ਰੇਸ਼ਮਾ, ਰੇਸ਼ਮਾ ਤੇ ਉਹ ਆ ਗਈ ਆਪਣੀ ਕੂਨਾ। ਚੱਲ ਪਿੱਛੇ ਕੂਨਾ, ਇੱਧਰ ਆ। ਨਾਰਾਜ਼ ਕੂਨਾ? ਸ਼ੈਤਾਨ ਬੜੀਆਂ, ਮੀਂਹ 'ਚ ਭੱਜ ਜਾਣਾ ਸੀ ਬਾਹਰ ਇਹਨਾਂ ਨੇ। ਬਾਹਰ ਬਾਰਿਸ਼ ਹੋ ਰਹੀ ਆ। ਆ ਵੇਖੋ ਬਾਹਰ ਦਾ ਮੌਸਮ। ਬਾਕੀ ਵੀਰ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।